ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕੇਵਲ ਵਿਆਹ ਨਹੀਂ ਦਿਖਾ ਰਿਹਾ, ਸਗੋਂ ਇੱਕ ਨਜ਼ਾਰਾ ਵਿਖਾ ਰਿਹਾ ਹਾਂ। ਤੇ ਇਹ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦਾ ਇੱਕ ਪੈਲਸ ਹੈ ਤੇ ਕਾਫੀ ਖੁੱਲ੍ਹਾ ਡੁੱਲ੍ਹਾ ਪੈਲਸ ਹੈ। ਤੇ ਇੱਥੇ ਸਿਰਫ ਲਾਈਟ ਦੀ ਰੌਸ਼ਨੀ ਨਹੀਂ, ਸੋ ਇਹ ਜਿਹੜੀਆਂ ਰੌਸ਼ਨੀਆਂ ਨੇ, ਆਹ ਚਮਕ ਦਮਕ ਆ, ਇਹ ਇੱਕ ਵਿਆਹ ਵਾਲਾ ਮਾਹੌਲ ਬਣਾ ਰਹੀ ਹੈ। ਤੇ ਦੋਸਤੋ, ਕੇਵਲ ਫੁੱਲਾਂ ਦੀ ਸਜਾਵਟ ਨਹੀਂ, ਸਗੋਂ ਮੇਜ਼ਬਾਨ ਜਿਨ੍ਹਾਂ ਦੇ ਵਿਆਹ ਹੈ, ਉਹਨਾਂ ਦੇ ਸੁਭਾਅ ਦੀ ਖੁਸ਼ਬੂ ਇੰਨੀ ਕੁ ਵਧੀਆ ਹੈ ਕਿ ਉਹ ਸਾਰਾ ਪਰਿਵਾਰ ਸਵਾਗਤ ਕਰਦੇ ਨਜ਼ਰ ਆ ਰਹੇ ਹਨ। ਪੈਲਸ ਬਹੁਤ ਵੱਡਾ ਹੈ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਆ, ਪਰ ਵਿਆਹ ਦੋ ਦਿਲਾਂ ਦਾ ਹੈ। ਇੱਥੇ ਹਰ ਕੋਨਾ ਕੇਵਲ ਫੋਟੋ ਲਈ ਨਹੀਂ, ਸਗੋਂ ਹਰ ਕੋਨਾ ਇੱਕ ਯਾਦ, ਇੱਕ ਮੈਮਰੀ ਬਣਾਉਣ ਲਈ ਹੈ। ਤੇ ਹਲਕਾ ਹਲਕਾ ਸੰਗੀਤ ਵੀ ਚੱਲ ਰਿਹਾ ਹੈ। ਇਹ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੇ ਦਿਲ ਨਾਲ ਗੱਲਾਂ ਕਰ ਰਿਹਾ ਹੋਵੇ। ਤੇ ਇੱਥੇ ਕੋਈ ਸ਼ੋਰ ਨਹੀਂ, ਬਲਕਿ ਸ਼ਾਨ ਹੈ। ਤੇ ਲੋਕ ਆਪਸ ਦੇ ਵਿੱਚ ਘੱਟ ਬੋਲ ਰਹੇ ਹਨ, ਪਰ ਨਜ਼ਾਰੇ ਵੱਧ ਬੋਲ ਰਹੇ ਹਨ। ਵਿਆਹ ਦਾ ਮਾਹੌਲ, ਪਕਵਾਨ, ਗੱਲਾਂ ਬਾਤਾਂ, ਕੱਪੜਿਆਂ ਦੀ ਚਮਕ ਤੇ ਅੰਦਾਜ਼ਾਂ ਦੀ ਝਲਕ, ਸਭ ਕੁਝ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਹੈ। ਤਾਂ ਇਹ ਕੇਵਲ ਵਿਆਹ ਸਮਾਗਮ ਨਹੀਂ, ਇੱਕ ਖੂਬਸੂਰਤ ਯਾਦ ਤੇ ਖੂਬਸੂਰਤ ਤਜਰਬਾ ਹੈ। ਤੇ ਇਸੇ ਕਰਕੇ ਮੈਂ ਸੋਚਿਆ ਇਹ ਤੁਹਾਡੇ ਨਾਲ ਇਹ ਕਲਿੱਪਸ ਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਸੋ ਦੋਸਤੋ, ਅਜਿਹੇ ਫੰਕਸ਼ਨਾਂ ਦੇ ਵਿੱਚ ਜਾ ਕੇ ਸਮਾਂ ਹੌਲਾ ਹੋ ਜਾਂਦਾ ਹੈ, ਜਿਵੇਂ ਸਮਾਂ ਪਲਾਂ ਨੂੰ ਜਿਉਣਾ ਚਾਹੁੰਦਾ ਹੋਵੇ। ਮੋਮਬੱਤੀਆਂ ਦੀ ਰੋਸ਼ਨੀ ਤੇ ਜੋ ਪਕਵਾਨ, ਇਹ ਸਭ ਕੁਝ ਆਪਣੇ ਬਚਨਾਂ ਦੀ, ਆਪਣੀ ਖੂਬਸੂਰਤੀ ਦੀ ਗਵਾਹੀ ਦੇ ਰਹੇ ਹੋਣ। ਭਾਵੇਂ ਹਰ ਮੇਜ਼, ਹਰ ਖਾਣ ਵਾਲੀ ਚੀਜ਼ ਬਹੁਤ ਸਜਾਈ ਹੋਈ ਹੈ, ਪਰ ਫਿਰ ਵੀ ਅਸਲ ਸਜਾਵਟ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਝਲਕ ਰਹੀ ਹੈ। ਇਹ ਨਿੱਕੇ ਨਿੱਕੇ ਬੱਚੇ ਵੈਰੀ ਗੁੱਡ, ਫੋਟੋ ਵੀ ਕਰਾ ਰਹੇ ਨਾਲ। ਤੇ ਇਹ ਬੱਚਿਆਂ ਦਾ ਹੱਸਣਾ ਆਵਾਜ਼ ਨਹੀਂ, ਇੱਕ ਅਹਿਸਾਸ ਹੈ। ਤੇ ਦੋਸਤੋ, ਜੋ ਚਮਕ ਤੇ ਜੋ ਕੁਛ ਇੱਥੇ ਦੇਖਿਆ, ਇਹ ਕੇਵਲ ਦਿਖਾਵਾ ਨਹੀਂ, ਇੱਕ ਅਹਿਸਾਸ ਸੀ। ਤੇ ਸਾਨੂੰ ਪੈਲਸ ਇਹ ਕਹਿ ਰਿਹਾ, ਇਹ ਚੀਜ਼ਾਂ ਸਾਰੀਆਂ ਦੱਸ ਰਹੀਆਂ ਹਨ ਕਿ ਕਮਾਈ ਕਰੋ, ਅੱਗੇ ਵਧੋ, ਪਰ ਪਿੱਛੇ ਨੂੰ ਨਾ ਭੁੱਲੋ ਤੇ ਸ਼ਾਨ ਨਾਲ ਵਿਆਹ ਕਰੋ। ਤੇ ਭਾਵੇਂ ਇੱਥੇ ਮੈਨੂੰ ਦੇਖ ਕੇ ਲੱਗਿਆ ਸਾਰੀਆਂ ਚੀਜ਼ਾਂ ਕਾਫੀ ਮਹਿੰਗੀਆਂ ਨੇ, ਪਰ ਸਭ ਤੋਂ ਵੱਡੀ ਗੱਲ ਇੱਥੇ ਖੁਸ਼ੀ, ਇੱਥੇ ਆਨੰਦ ਆ ਜਿਹੜਾ ਉਹ ਮੁਫਤ ਦੇ ਵਿੱਚ ਮਿਲ ਰਿਹਾ ਹੈ। ਕੈਮਰਿਆਂ ਦੀ ਕਲਿੱਕ ਕਲਿੱਕ ਹੋ ਰਹੀ ਹੈ ਤੇ ਯਾਦਾਂ ਲੈਂਸ ਤੋਂ ਬਾਹਰ ਜਾ ਕੇ ਵੀ ਬਣ ਰਹੀਆਂ ਹਨ। ਇਹ ਦੋਸਤੋ ਜਿਹੜੀ ਕਲਿੱਪ ਆ, ਇਹ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹ ਕੇਵਲ ਵੀਡੀਓ ਨਹੀਂ, ਇਹ ਪਲਾਂ ਦੇ ਟੁਕੜੇ ਨੇ, ਇਹ ਪਲਾਂ ਦੇ ਉਹ ਹਸੀਨ ਪਲ ਨੇ, ਉਹ ਹਸੀਨ ਖੂਬਸੂਰਤੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਤੇ ਤੁਹਾਡੇ ਲਈ ਇੱਕ ਤਜਰਬਾ ਵੀ ਹੋਵੇਗਾ ਕਿ ਇਸ ਤਰ੍ਹਾਂ ਦੀ ਜ਼ਿੰਦਗੀ, ਇਸ ਤਰ੍ਹਾਂ ਦਾ ਆਨੰਦ, ਇਸ ਤਰ੍ਹਾਂ ਦਾ ਮਾਹੌਲ ਵੀ ਹੋਣਾ ਜ਼ਰੂਰੀ ਹੈ ਜਿੱਥੇ ਇੱਜ਼ਤ ਹੋਵੇ, ਸਵੈਮਾਨ ਹੋਵੇ ਤੇ ਦਿਲ ਦੇ ਵਿੱਚ ਦੋਸਤੋ ਖੁਸ਼ੀ ਹੋਵੇ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮੈਂ ਤੁਹਾਨੂੰ ਕੇਵਲ ਇਹ ਵਿਆਹ ਦੀ ਵੀਡੀਓ ਨਹੀਂ ਦਿਖਾ ਰਿਹਾ, ਸਗੋਂ ਇੱਕ ਅਹਿਸਾਸ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਤੇ ਇਹ ਬਹੁਤ ਵੱਡਾ ਦੋਸਤੋ ਪੈਲਸ ਆ, ਤੇ ਪੈਲਸ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਲੱਗਦਾ ਹੈ ਇਸ ਤੋਂ ਵੀ ਕਾਫੀ ਵੱਡਾ ਪੈਲਸ ਹੈ। ਤੇ ਇੱਥੇ ਆ ਕੇ ਲੱਗਿਆ ਕਿ ਜਿਵੇਂ ਸਮਾਂ ਜਿਹੜਾ ਉਹ ਥੋੜ੍ਹਾ ਜਿਹਾ ਠਹਿਰ ਗਿਆ ਹੋਵੇ, ਸਮਾਂ ਥੋੜ੍ਹਾ ਜਿਹਾ ਰੁਕ ਗਿਆ ਹੋਵੇ, ਤੇ ਇੱਥੇ ਖੜ੍ਹਨ ਨੂੰ, ਨੱਚਣ ਨੂੰ, ਗਾਉਣ ਨੂੰ, ਆਨੰਦ ਮਾਣਨ ਨੂੰ ਆਪ ਮੁਹਾਰੇ ਜੀਅ ਕਰਦਾ ਹੈ। ਸੋ ਦੋਸਤੋ ਭਾਵੇਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਦੇਖ ਰਹੇ ਹਾਂ, ਇਹਨਾਂ ਦੇ ਵਿੱਚ ਇੱਕ ਇੱਕ ਕਰਕੇ ਜੋ ਸੁਪਨੇ ਨੇ ਉਹ ਸਮੋਏ ਹੁੰਦੇ ਨੇ। ਤੇ ਜਿਹੜੀਆਂ ਇੱਥੇ ਰੰਗ ਰੌਸ਼ਨੀਆਂ ਤੁਸੀਂ ਉੱਪਰ ਆ ਝਲਮਲ ਝਲਮਲ ਦੇਖ ਰਹੇ ਹੋ, ਇਹ ਸਾਡੇ ਦਿਲਾਂ ਨੂੰ ਨਰਮ ਕਰ ਰਹੀਆਂ ਰੋਸ਼ਨੀਆਂ ਸਾਨੂੰ ਸੰਗੀਤ ਦੇ ਨਾਲ ਲਬਰੇਜ਼ ਕਰ ਰਹੀਆਂ ਨੇ। ਤੇ ਗਾਉਣ ਵਾਲਿਆਂ ਨੇ ਵੀ ਆਪਣਾ ਗਾਉਣ ਪਾਣੀ ਦੋਸਤੋ ਸਕਰੀਨ ਲਾ ਕੇ ਸ਼ੁਰੂ ਕਰ ਲਿਆ ਹੈ। ਗਾਉਣ ਲਈ ਉਹ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ।
ਤੇ ਦੋਸਤੋ, ਇੱਥੇ ਜੋ ਫੁੱਲ ਨੇ ਉਹ ਕੇਵਲ ਸਜਾਵਟ ਨਹੀਂ, ਸਗੋਂ ਫੁੱਲ ਬੋਲਦੇ ਨੇ, ਫੁੱਲ ਸਾਡਾ ਸਵਾਗਤ ਕਰ ਰਹੇ ਨੇ। ਤੇ ਹਰ ਰਾਹਦਾਰੀ ਦੇ ਉੱਪਰ, ਹਰ ਕੋਨੇ ਦੇ ਉੱਪਰ ਸਾਡੇ ਜੋ ਵੇਟਰ ਭਰਾ ਨੇ, ਸਾਡੇ ਪਰੀਹੇ, ਪੈਲਸਾਂ ਦੇ ਆਧੁਨਿਕ ਪਰੀਹੇ ਨੇ, ਉਹ ਚੀਜ਼ਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਪਰੋਸ ਰਹੇ ਨੇ। ਤੇ ਦੋਸਤੋ, ਇਹ ਸਾਰਾ ਸਜਾਵਟ, ਸਾਰੀ ਇਹ ਕਲਾਕਾਰੀ ਵੀ ਮੈਨੂੰ ਲੱਗਦਾ ਇਹ ਕਹਿੰਦੀ ਆ ਕਿ ਕਾਹਲ ਨਾ ਕਰੋ, ਹੌਲੀ ਚੱਲੋ, ਇਹ ਪਲ, ਇਹ ਘੜੀਆਂ ਮੁੜ ਕੇ ਨਹੀਂ ਆਉਣੀਆਂ। ਸੋ ਤੁਸੀਂ ਜਦੋਂ ਅਸੀਂ ਦੇਖਦੇ ਹਾਂ, ਇੱਥੇ ਜਿਹੜੀ ਸ਼ੁਰੂਆਤ ਆ, ਕੋਈ ਬਹੁਤਾ ਸ਼ੋਰ ਨਹੀਂ, ਬਲਕਿ ਇੱਕ ਖੂਬਸੂਰਤ ਜਿਹੀ ਆਵਾਜ਼ਾਂ ਦੇ ਨਾਲ ਆਸੇ-ਪਾਸੇ ਰਸ ਘੋਲ ਰਹੀ ਹੈ। ਤੇ ਇਹਦੇ ਵਿੱਚ ਇੱਕ ਅਸਲ ਭਾਵਨਾ ਹੈ। ਲੋਕ, ਮਹਿਮਾਨ ਸੱਜ ਫੱਬ ਕੇ ਆਏ ਨੇ ਤੇ ਉਹਨਾਂ ਦੇ ਅੰਦਾਜ਼ ਹੋਰ ਵੀ ਸਜੇ ਫੱਬੇ ਨੇ। ਤੇ ਇਸ ਘਰ ਦੇ ਮੇਜ਼ਬਾਨ ਜਿਨ੍ਹਾਂ ਦੇ ਵਿਆਹ ਹੈ, ਉਹਨਾਂ ਦੀ ਮੁਸਕਾਨ ਬੜਾ ਕੁਝ ਕਹਿ ਰਹੀ ਹੈ, ਪਰ ਉਹ ਚੀਜ਼ ਸ਼ਬਦਾਂ ਦੇ ਵਿੱਚ ਨਹੀਂ ਕਹੀ ਜਾ ਸਕਦੀ। ਤੇ ਘਰ ਦੇ ਬਜ਼ੁਰਗ ਵੀ ਵਿਆਹ ਦੇ ਵਿੱਚ ਹਾਜ਼ਰ ਨੇ ਤੇ ਹਰ ਕੋਈ ਡਟਿਆ ਫਟਿਆ ਤਿਆਰ ਹੈ। ਤੇ ਦੋਸਤੋ, ਜਦੋਂ ਵਿਆਹ ਵਾਲਾ ਜੋੜਾ ਤੁਰਦਾ ਹੈ, ਉਹ ਸਿਰਫ ਸਟੇਜ ਵੱਲ ਨਹੀਂ ਜਾਂਦੇ, ਸਗੋਂ ਆਪਣੀ ਪੂਰੀ ਜ਼ਿੰਦਗੀ ਇੱਕ ਨਵੇਂ ਚੈਪਟਰ ਦੇ ਹਵਾਲੇ ਕਰਦੇ ਹਨ। ਉਹਨਾਂ ਦੀ ਚਾਲ ਦੇ ਵਿੱਚ ਸਬਰ ਹੁੰਦਾ ਹੈ, ਅੱਖਾਂ ਦੇ ਵਿੱਚ ਸੁਪਨੇ ਹੁੰਦੇ ਹਨ ਤੇ ਇੱਕ ਭਰੋਸਾ, ਇੱਕ ਵਿਸ਼ਵਾਸ। ਇਹ ਸਾਡੇ ਭਰਾ ਮਾਸਟਰ ਭਗੀਰਥ ਸਿੰਘ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ ਮਿਲ ਰਹੇ ਨੇ, ਗੱਲਬਾਤ ਕਰ ਰਹੇ ਨੇ। ਤੇ ਇਹਨਾਂ ਦੇ ਕੁੜਮ ਕਮਾਲੂ ਵਾਲੇ, ਉਹ ਵੀ ਨਾਲ ਸਜੇ ਫੱਬੇ ਨੇ, ਬੈਠੇ ਨੇ। ਤੇ ਦੋਸਤੋ, ਵਿਆਹ ਕੇਵਲ ਪਟਾਕਿਆਂ ਦਾ ਸ਼ੋਰ ਜਾਂ ਆਹ ਦੇਖੋ ਬੱਚਾ, ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚੋਂ, ਰੰਗ ਬਰੰਗੇ ਪਾਣੀ, ਇਹਨੂੰ ਅਸੀਂ ਕੀ ਕਹਾਂਗੇ, ਸਾਰੇ ਸ਼ੇਕ ਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ। ਅੱਜ ਕੱਲ੍ਹ ਇਹ ਨੌਜਵਾਨ ਮੁੰਡੇ ਸਪੈਸ਼ਲ ਦੱਸ ਕੇ ਵੀ ਬਣਾਉਂਦੇ ਨੇ ਕਿ ਇਹਦੇ ਵਿੱਚ ਆਹ ਚੀਜ਼ ਇੰਨੀ ਪਾ ਦੇ, ਆਹ ਚੀਜ਼ ਇੰਨੀ ਪਾ ਦਿਓ, ਤਾਂ ਉਹਦੇ ਨਾਲ ਆਪਣੇ ਟੇਸਟ ਅਨੁਸਾਰ ਇਹ ਚੀਜ਼ਾਂ ਬਣਵਾਉਂਦੇ ਨੇ। ਵੱਖੋ ਵੱਖਰੀਆਂ ਮਹਿਫਲਾਂ ਦੇ ਵਿੱਚ ਰਿਸ਼ਤੇਦਾਰ, ਦੋਸਤ, ਮਿੱਤਰ ਮਿਲਦੇ ਨੇ, ਪੁਰਾਣੀਆਂ ਯਾਦਾਂ, ਪੁਰਾਣੀਆਂ ਗੱਲਾਂ ਬਾਤਾਂ ਸ਼ੇਅਰ ਕਰਦੇ ਨੇ। ਤਾਂ ਕਿੰਨਾ ਕੁਛ ਆਪਸ ਦੇ ਵਿੱਚ। ਪੈਲਸ ਤੁਹਾਨੂੰ ਦੱਸਿਆ ਬਹੁਤ ਵੱਡਾ ਹੈ, ਸਟੇਜ ਕਾਫੀ ਉੱਚੀ ਲੱਗੀ ਹੋਈ ਹੈ, ਪਰ ਪਿਆਰ ਆ ਜਿਹੜਾ ਪਰਿਵਾਰ ਦਾ, ਉਹ ਸਟੇਜ ਤੋਂ ਬਹੁਤ ਉੱਚਾ ਹੈ। ਤੇ ਦੋਸਤੋ, ਕੈਮਰੇ ਭਾਵੇਂ ਚੱਲ ਰਹੇ ਨੇ, ਪਰ ਕੁਝ ਪਲ ਐਸੇ ਨੇ, ਉਹ ਕੈਮਰੇ ਉਹਨਾਂ ਨੂੰ ਫੜ ਨਹੀਂ ਸਕਦੇ। ਉਹ ਅਹਿਸਾਸ ਕੁਝ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਕੈਮਰੇ ਦੀ ਕਲਿੱਕ ਤੋਂ, ਕੈਮਰੇ ਦੀ ਕਲਿੱਕ ਤੋਂ ਬਾਹਰ ਹੁੰਦੇ ਹਨ। ਸੋ ਉਹ ਪਲ ਸਾਡੇ ਦਿਲ ਦੇ ਵਿੱਚ ਸਿੱਧੇ ਉਤਰਦੇ ਨੇ। ਤੇ ਖਾਣੇ ਪਕਵਾਨ ਭਾਵੇਂ ਬਹੁਤ ਸ਼ਾਨਦਾਰ ਨੇ, ਪਰ ਬੰਦੇ ਨੂੰ ਅਸਲ ਭੁੱਖ ਤਾਂ ਅਹਿਸਾਸ ਦੀ, ਪਿਆਰ ਦੀ, ਇੱਕ ਸੈਲਫ ਰਿਸਪੈਕਟ ਦੀ ਹੁੰਦੀ ਹੈ। ਤਾਂ ਮੈਂ ਦੇਖ ਰਿਹਾ ਸੀ ਇੱਥੇ ਹਰ ਚੀਜ਼ ਪੂਰੀ ਮਿਹਨਤ ਕਰਕੇ, ਸੋਚ ਸੋਚ ਕੇ ਬਣਾਈ ਗਈ ਹੈ। ਤਾਂ ਇਹ ਪੈਲਸ ਦੋਸਤੋ ਸਾਨੂੰ ਸਿਖਾਉਂਦਾ ਹੈ ਕਿ ਵੱਡਾ ਬਣਨ ਲਈ ਉੱਚਾ ਨਾ ਹੋਵੋ, ਪਰ ਦਿਲ ਸਾਫ਼ ਜ਼ਰੂਰ ਰੱਖੋ। ਤਾਂ ਮੈਨੂੰ ਇਸ ਵਿਆਹ ਦੇ ਵਿੱਚ ਆ ਕੇ ਕੋਈ ਦਿਖਾਵਾ ਨਹੀਂ ਲੱਗਦਾ ਤੇ ਅਜਿਹੇ ਵਿਆਹ ਵੀ ਦੁਆ ਬਣ ਜਾਂਦੇ ਹਨ। ਦੁਆ ਕਿ एक ही ਸਾਥ ਚੱਲੋ, ਦੁਆ ਇਹ ਕਿ ਕਦੇ ਹੱਥ ਨਾ ਛੁੱਟੇ, ਦੋਸਤ, ਮਿੱਤਰ, ਰਿਸ਼ਤੇਦਾਰ ਮਿਲਦੇ ਰਹਿਣ। ਤੇ ਦੋਸਤੋ, ਇਹ ਜੋ ਤੁਸੀਂ ਕਲਿੱਪਾਂ ਦੇਖ ਰਹੇ ਹੋ, ਇਹ ਕੇਵਲ ਵੀਡੀਓ ਨਹੀਂ, ਇਹ ਕਿਸੇ ਦੀ ਜ਼ਿੰਦਗੀ ਦਾ ਮੋੜ ਨੇ, ਇਹ ਕਿਸੇ ਦੀ ਮਾਂ ਦਾ ਭਰੋਸਾ ਨੇ ਤੇ ਕਿਸੇ ਦੇ ਪਿਓ ਦੀ ਮਿਹਨਤ ਦਾ ਸਿੱਟਾ ਨੇ। ਤੇ ਦੋਸਤੋ, ਪੈਲਸ ਕੱਲ੍ਹ ਵੀ ਰਹੇਗਾ, ਲਾਈਟਾਂ ਮੁੜ ਜਗਮਗਾਉਣਗੀਆਂ, ਨਵੇਂ ਵਿਆਹ ਹੋਣਗੇ, ਪਰ ਇਸ ਪਰਿਵਾਰ ਲਈ ਇਹ ਪਲ, ਇਹ ਅਹਿਸਾਸ, ਇਹ ਖੁਸ਼ੀ ਮੁੜ ਕੇ ਨਹੀਂ ਆਉਣੀ। ਇਸ ਲਈ ਵਿਆਹ ਨੂੰ ਕੇਵਲ ਵੇਖਣ ਲਈ, ਖਾਣ ਲਈ ਨਾ ਜਾਵੋ ਵਿਆਹਾਂ ਦੇ ਵਿੱਚ। ਵਿਆਹਾਂ ਨੂੰ ਮਹਿਸੂਸ ਕਰਨ ਲਈ, ਧੁਰ ਅੰਦਰ ਤੱਕ ਮਹਿਸੂਸ ਕਰਨ ਲਈ ਵਿਆਹਾਂ ਦੇ ਵਿੱਚ ਸ਼ਾਮਲ ਹੋਵੋ, ਖੁਸ਼ੀਆਂ ਦੇ ਵਿੱਚ ਜਾਵੋ। ਸ਼ਾਨ ਬਹੁਤ ਜ਼ਰੂਰੀ ਹੈ, ਪਰ ਦੋਸਤੋ, ਜੋ ਅੰਦਰ ਦਾ ਸੱਚ, ਉਹ ਉਸ ਤੋਂ ਵੀ ਬਹੁਤ ਜ਼ਰੂਰੀ ਹੈ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਇਹ ਵਿਆਹ ਸਿਰਫ ਵੱਡਾ ਨਹੀਂ, ਇਹ ਵਿਆਹ ਵੱਡੀ ਸੋਚ ਵਾਲਿਆਂ ਦਾ ਹੈ, ਉੱਚੀ ਸੋਚ ਵਾਲਿਆਂ ਦਾ ਹੈ। ਭਾਵੇਂ ਜੋ ਅਸੀਂ ਦੇਖ ਰਹੇ ਹਾਂ, ਇਸ ਵਿਆਹ ਦੇ ਵਿੱਚ ਇਸ ਪਰਿਵਾਰ ਦੀ ਮਿਹਨਤ, ਮਿਹਨਤ ਕੋਈ ਇੱਕ ਦੋ ਦਿਨਾਂ ਦੀ ਨਹੀਂ, ਸਾਲਾਂ ਦੀ ਮਿਹਨਤ। ਤਾਂ ਇਹ ਜੋ ਰੌਸ਼ਨੀਆਂ ਚਮਕ ਰਹੀਆਂ ਨੇ, ਤਾਂ ਉਹਦੇ ਪਿੱਛੇ ਬਹੁਤ ਵੱਡੇ ਸਾਲਾਂ ਦੀ ਮਿਹਨਤ, ਘਾਲ ਕਮਾਈ। ਇਸ ਪਰਿਵਾਰ ਦੇ ਬੱਚੇ, ਕੁਝ ਬੱਚੇ ਭਾਵੇਂ ਵਿਦੇਸ਼ਾਂ ਦੇ ਵਿੱਚ ਵੀ ਨੇ, ਪਰ ਉਹ ਜ਼ਮੀਨ ਨਾਲ ਜੁੜੇ ਹੋਏ ਨੇ, ਉਹ ਆਪਣੇ ਪਰਿਵਾਰਾਂ ਨਾਲ ਜੁੜੇ ਹੋਏ ਨੇ। ਵੱਡਾ ਪੈਲਸ ਆ, ਵੱਡਾ ਬਜਟ ਹੈ, ਪਰ ਸੋਚ ਪੂਰੀ ਤਰ੍ਹਾਂ ਪਰਿਵਾਰ ਦੀ, ਡਾਊਨ ਟੂ ਅਰਥ, ਨਾ ਕੋਈ ਹੰਕਾਰ, ਨਾ ਕੋਈ ਵਿਖਾਵਾ, ਆਓ ਭਗਤ ਐਦਾਂ ਦੀ, ਜਿਵੇਂ ਹਰ ਮਹਿਮਾਨ ਆਪਣਾ ਹੋਵੇ, ਹਰ ਬਸ਼ਰ ਆਪਣਾ ਹੋਵੇ। ਕੋਈ ਵਿਦੇਸ਼ੀ ਮਹਿਮਾਨ ਹੋਵੇ, ਕੋਈ ਪਿੰਡ ਦਾ ਪੁਰਾਣਾ ਦੋਸਤ ਹੋਵੇ, ਕੋਈ ਪਰਿਵਾਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕਾਮੇ ਹੋਣ, ਤਾਂ ਸਭ ਨੂੰ ਇੱਕੋ ਜਿਹੀ ਇੱਜ਼ਤ, ਇੱਕੋ ਜਿਹੀ ਰਿਸਪੈਕਟ। ਤਾਂ ਇੱਥੇ ਪੈਸਾ ਬੋਲਦਾ ਨਹੀਂ, ਸੰਸਕਾਰ ਬੋਲਦੇ ਨੇ। ਬਾਪੂ ਦੀਆਂ ਅੱਖਾਂ ਦੇ ਵਿੱਚ ਚਮਕ ਹੈ, ਮਾਣ ਹੈ, ਤੇ ਪਰ ਉਹੀ ਦਿਲ ਸਾਦਾ, ਮਿੱਟੀ ਨਾਲ ਜੁੜਿਆ ਹੋਇਆ। ਤੇ ਇੱਥੇ ਇਹੀ ਦੋਸਤੋ ਅਸਲ ਅਮੀਰੀ ਹੁੰਦੀ ਹੈ। ਤੇ ਲੱਗਦਾ ਇਹ ਕਹਿ ਰਹੇ ਨੇ ਪਰਿਵਾਰ ਵਾਲੇ ਕਿ ਸਭ ਕੁਛ ਜੋ ਵੀ ਹੈ, ਇਹ ਮਹਿਮਾਨਾਂ ਲਈ ਹੈ, ਸਾਰਾ ਕੁਝ ਤੁਹਾਡਾ ਹੈ। ਤੇ ਦੋਸਤੋ, ਇਹ ਵਿਆਹ ਸਿਖਾਉਂਦਾ ਹੈ ਕਿ ਵੱਡਾ ਬਣਨਾ ਗਲਤ ਨਹੀਂ, ਪਰ ਜ਼ਮੀਨ ਨਾਲ ਜੁੜੇ ਰਹਿਣਾ ਸਭ ਤੋਂ ਵੱਡੀ ਗੱਲ ਹੈ। ਇਸ ਤਰ੍ਹਾਂ ਦੇ ਵਿਆਹ, ਇਸ ਤਰ੍ਹਾਂ ਦੇ ਲੋਕ ਯਾਦ ਰੱਖਣਗੇ ਇਸ ਘਰ ਦੀ ਸਾਦਗੀ, ਇਹਨਾਂ ਪਰਿਵਾਰਾਂ ਦੀ ਇੱਜ਼ਤ ਤੇ ਇਸ ਤਰ੍ਹਾਂ ਦੀਆਂ ਰੂਹਾਂ ਦੇ ਮੇਲ। ਜਦੋਂ ਵੀ ਅਸੀਂ ਅਜਿਹੇ ਫੰਕਸ਼ਨਾਂ ਦੇ ਵਿੱਚ ਜਾਂਦੇ ਹਾਂ ਤਾਂ ਬੜਾ ਕੁਝ ਸਿੱਖ ਕੇ ਵੀ ਆਉਂਦੇ ਹਾਂ। ਇਹ ਬਾਹਰ ਪਾਰਕਿੰਗ, ਕਾਰਾਂ ਦੀ ਪਾਰਕਿੰਗ ਹੈ, ਖੁੱਲ੍ਹਾ ਡੁੱਲ੍ਹਾ ਮਾਹੌਲ ਹੈ ਤੇ ਅਸੀਂ ਵਿਆਹ ਦੇਖਣ ਤੋਂ ਬਾਅਦ, ਆਨੰਦ ਮਾਣਨ ਤੋਂ ਬਾਅਦ ਤੇ ਫਿਰ ਅਸੀਂ ਰਵਾਨਾ ਹੋ ਗਏ ਆਪਣੇ ਘਰਾਂ ਨੂੰ, ਆਪਣੇ ਆਲ੍ਹਣੇ ਵੱਲ। ਬਹੁਤ ਬਹੁਤ ਧੰਨਵਾਦ।